ਪਟਾਲਾ ਦੀ ਉਤਮਨਗਰ ਵਿੱਚ ਇਲੈਕਟ੍ਰੋਨਿਕਸ ਸਮਾਨ ਦੇ ਗੋਦਾਮ ਵਿੱਚ ਭਿਆਨਕ ਅੱਗ ਲੱਗਣ ਦੀ ਖਬਰ ਸਾਹਮਣੇ ਆਈ ਹੈ। ਇਲੈਕਟ੍ਰੋਨਿਕਸ ਸਮਾਨ ਦੇ ਗੋਦਾਮ ਦੇ ਮਾਲਕ ਨੇ ਦੱਸਿਆ ਹੈ ਕਿ ਉਸਨੇ ਕਰਜ਼ਾ ਚੁੱਕ ਕੇ ਚੰਗੀ ਦੀਵਾਲੀ ਲਗਾਉਣ ਦੇ ਲਈ ਸਮਾਨ ਖਰੀਦਿਆ ਸੀ। ਸਾਰਾ ਹੀ ਸਮਾਨ ਗੋਦਾਮ ਦੇ ਅੰਦਰ ਰੱਖਿਆ ਹੋਇਆ ਸੀ। ਸਵੇਰੇ ਉਹਨਾਂ ਨੂੰ ਇੱਕ ਫੋਨ ਆਉਂਦਾ ਹੈ ਕਿ ਉਹਨਾਂ ਦੇ ਗੋਦਾਮ ਵਿੱਚੋਂ ਧੂੰਆਂ ਨਿਕਲ ਰਿਹਾ ਹੈ। ਜਦੋਂ ਉਹ ਗੋਦਾਮ ਵਿੱਚ ਪਹੁੰਚੇ ਤਾਂ ਦੇਖਿਆ ਕਿ ਗੋਦਾਮ ਪੂਰੀ ਤਰ੍ਹਾਂ ਦੇ ਨਾਲ ਮਚ ਚੁੱਕਿਆ ਸੀ ਸਾਰਾ ਸਮਾਨ ਇੱਕੋ ਹੀ ਝਟਕੇ ਦੇ ਵਿੱਚ ਸੜ ਕੇ ਸੁਆਹ ਹੋ ਗਿਆ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਹੈ ਫਾਇਰ ਬ੍ਰਿਗੇਡ ਦੇ ਅਧਿਕਾਰੀ ਗੱਡੀਆਂ ਸਮੇਤ ਮੌਕੇ ਤੇ ਪਹੁੰਚ ਗਏ ਨੇ ਤੇ ਕਾਫੀ ਮੁਸ਼ਕਲ ਤੋਂ ਬਾਅਦ ਅੱਗ ਤੇ ਕਾਬੂ ਪਾ ਲਿਆ ਗਿਆ ਜਦੋਂ ਮਾਲਕ ਨੂੰ ਹੋਏ ਨੁਕਸਾਨ ਬਾਰੇ ਪੁੱਛਿਆ ਗਿਆ ਤਾਂ ਉਸ ਨੇ ਕਿਹਾ ਇਹ ਨੁਕਸਾਨ ਇਨਾ ਹੋ ਗਿਆ ਹੈ ਕਿ ਇਸ ਦਾ ਅੰਦਾਜ਼ਾ ਹੀ ਨਹੀਂ ਲਗਾਇਆ ਜਾ ਸਕਦਾ ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਆਫਿਸਰ ਨੀਲੇ ਕੁਮਾਰ ਨੇ ਦੱਸਿਆ ਹੈ ਕਿ ਬਹੁਤ ਜ਼ਿਆਦਾ ਮੁਸ਼ਕਲਤਾਂ ਬਾਅਦ ਅੱਗ ਬੁਝਾਈ ਗਈ ਹੈ ਕਈ ਬਲਾਸਟ ਹੋਏ ਨੇ ਕਿਉਂਕਿ ਹਰ ਫਰਿੱਜ ਤੇ ਏਸੀ ਦੇ ਅੰਦਰ ਇੱਕ ਕੰਪਰੈਸ਼ਨ ਹੁੰਦਾ ਹੈ ਜੋ ਸਿਲੰਡਰ ਵਾਂਗ ਫਟਦਾ ਉਹਨਾਂ ਨੇ ਕਿਹਾ ਹੈ ਕਿ ਜਦੋਂ ਅਜਿਹੇ ਹਾਲਾਤ ਪੈਦਾ ਹੋ ਜਾਣ ਉਦੋਂ ਕੰਮ ਕਰਨਾ ਰਿਸਕੀ ਹੋ ਜਾਂਦਾ ਹੈ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਹੁਣ ਸਭ ਕੁਝ ਅੰਡਰ ਕੰਟਰੋਲ ਹੈ ਜਨਹਿਤ ਐਸ਼ੀ ਦੇ ਲਈ ਸਾਡੇ ਸਹਿਯੋਗੀ ਲਾਪ੍ਰਿਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਜੀ ਕਾਹਦਾ ਗ੍ਰਾਮ ਸੀ ਕਿਹਦਾ ਗ੍ਰਾਮ ਸੀ ਕਿ ਕੀ ਹੋਇਆ ਇਹ ਮੇਰਾ ਇਲੈਕਟ੍ਰੋਨਿਕ ਸ਼ੋਅਰੂਮ ਹੈ ਭਾਈਆਂ ਜੀ ਸਾਡੇ ਸਟਾਰ ਇਲੈਕਟ੍ਰੋਨਿਕ ਵਰਲਡ ਉੱਥੇ ਮੈਂ ਸ਼ੁਰੂ ਮੈਂ ਮੇਰਾ ਡਾਉਟ ਸੀ ਅਕਸ਼ਰ ਪਰਚੇਜ ਕੀਤਾ ਇਹ ਦੁਆਰਾ ਅੰਜੀ ਇਹ ਫਾਨੂੰ ਫਰੇ ਰੱ ਸਾਡੇ ਇੱਕ ਸੱਤ ਕੋਨੇ ਆਟੇ ਫੋਨ ਆਇਆ ਕਿ ਤੁਹਾਡੇ ਖਾਤੋਂ ਤੋਂ ਕਮਾ ਨਿਕਲ ਗਿਆ ਅਹੀਂ ਆ ਪਹੁੰਚੇ ਪਹੁੰਚ ਸਾਡੇ ਕਾਫੀ ਹੱਕ ਦੇ ਕਬੂਤਰੀ ਜਿਹੜਾ ਫਾਈਬਰ ਗੇਟ ਬਗਾਈਆਂ 15 ਮੀਟਰ ਤੱਕ ਆ ਗੀਆਂ ਉਹ ਆ ਚੰਨ ਨਾਲ ਆ ਕੇ ਕਾਬੂ ਪਾਇਆ ਪਰ ਫੇਰ ਵੀ ਤੁਹਾਡਾ ਇੰਨਾ ਵੀ ਸੌਗੀ ਸਾਰਾ ਹੀ ਪਰ ਕਿਸੇ ਸਾਡੇ ਕਿ ਕੀ ਸੋਚਿਆ ਜਿਹੜਾ ਸਟਾਕ ਲਿਆ ਸੀ ਸੋ ਸੋਚਿਆ ਤੇ ਹੋਈ ਵਧੀਆ ਦੀਵਾਲੀ ਲਾਵਾਂਗੇ ਬਹੁਤ ਦੀਵਾਲੀ ਲਾਵਾਂਗੇ ਆ ਅਸੀਂ ਚਲੋ ਪਹਿਲਾ ਨਰਾਤਾ ਵਾ ਜੋ ਮਾਤਾ ਮਾਨੀ ਨੂੰ ਪਜੂਰ ਹੋਏ ਜਦੋਂ ਇਹ ਲਿਆ ਸੀ ਕਿ ਸਾਰਾ ਕੈਸ਼ ਰਿਆ ਸੀ ਕਿ ਸਰ ਮੇਰਾ ਚੱਲਦਾ ਵਾ ਡਿਸਟ੍ਰੀਬਿਊਟਰ ਦੇ ਥਾਕੇੰ ਦਾ ਨਾ ਆਪਣੇ ਬਾ ਮੰਤਰੀ ਜਾਂਦੇ ਨੇ ਫੇਮੜ ਜਾਂਦੀ ਹੈ ਸਰ ਉਹਦਾ ਅਧਾਰ ਸੀ ਅਧਾਰ ਸੀ 25% ਅਧਾਰ ਹੀ ਹੁੰਦਾ ਹੈ ਆਪੇ ਦੇਖੋ ਕਿੰਨਾ ਗਨਕਸਾ ਤੇ ਦੇਖੋ ਇਹ ਜਿਹੜੇ ਲਾਨੇ ਹੁਣ ਕਿੰਨਾ ਕਿ ਸੜਿਆ ਹੈਗਾ ਜੀ ਮੇਸਨ ਕਾਫੀ ਨਿਸ਼ਾਨ ਆਪਦੇ ਇੱਕ ਦੋ ਤਰ੍ਹਾਂ ਕਾਫੀ ਨਿਸ਼ਾਨ ਕੋਸ਼ਿਣ ਬਚਿਆਗਾ ਸਭ ਸੜ ਗਿਆ ਸਾਰਾ ਗਡਾਉਨ ਚੀਜ ਵੀ ਆਪ ਸਾਰਾ ਗਡਾਉਨ ਚੀਜ ਕੀ ਕੁਛ ਪਿਆ ਮੇਰੇ ਸੀ ਸੀ ਐਲਡੀਆਂ ਸੀ ਬਚੇ ਇਜਾਮ ਉਹ ਤੁਸੀਂ ਨਾ ਯੂਜ਼ਰ ਵੀ ਜਾਨੀ ਨਕਸ਼ਾ ਮੈਂ ਜਾਨੀ ਨਕਸ਼ਾ ਨਹੀਂ ਹੈ ਕੋਈ ਨਾ ਸਰਪਸਨ ਪਰ ਚਾਨ ਸਾਰਾ ਸਾਡੇ ਦਾ ਤੁਸੀਂ ਇੱਕ ਸਾਡੇ ਕੁਝ ਵੀ ਨਹੀਂ ਬਚਿਆ ਮੈਂ ਨੀਰੇਸ਼ ਸ਼ਰਮਾ ਫਾਇਰ ਅਫਸਰ ਨਗਰ ਨਿਗਮ ਬਟਾਲਾ ਤੋਂ ਸਾਨੂੰ 7:45 ਮਿੰਟ ਦੇ ਆਸ-ਪਾਸ ਹੀ ਗੱਡੀ ਆ ਫਾਇਰ ਕਾਲ ਮਿਲੀ ਤੁਰੰਤ 5 ਮਿੰਟ ਚ ਜਿਹੜੀਆਂ ਗੱਡੀਆਂ ਦਾਨੋਟ ਹੋਈਆਂ ਇਹ 750 ਤੇ ਪੂਰੀਆਂ ਦਿੱਖੀਆਂ ਦੋਨੇ ਬੋਚ ਨੇ ਗਲੀ ਚਕਰੀ ਸੀਗੀ ਉਹਦੇ ਕਰਕੇ ਥੋੜਾ ਜਿਹਾ ਟਾਈਮ ਲੱਗਦਾ ਅੰਦਰ ਗਦੀਆਂ ਚੂਗੀ ਪਾਈਪਾਂ ਸ਼ਾਰਟ ਮੁੰਡੇ ਨੇ ਕੰਮ ਸ਼ੁਰੂ ਕਰਤਾ ਸੀ ਤੇ ਕਾਫੀ ਜਿਆਦਾ ਸੀ ਅਟ ਮੁੰਡਿਆਂ ਨੇ ਕਾਫੀ ਮਿਹਨਤ ਕੀਤੀ ਆ ਤੇ ਸ਼ਟਰ ਪਾੜ ਕੇ ਤੇ ਆਦ ਨੂੰ ਕੰਟਰੋਲ ਕੀਤਾ ਕਿੰਨਾ ਕ੍ਰਿਸ਼ਕੀ ਸੀ ਉਹਦੇ ਵਿੱਚ ਸਰ ਅੰਦਰ ਪੀਸੀ ਵੀ ਸੀਗੇ ਵੇਜ ਵੀ ਸੀਗੇ ਤੇ ਉਹ ਹੀ ਢੋਣਾ ਉਹਨਾਂ ਦੇ ਕੰਪਰੈਸ਼ਨ ਜਿਹੜੇ ਫਟਰੇ ਸੀਗੇ ਜਿਹਦੇ ਕਰਕੇ ਥੋੜਾ ਜਿਹਾ ਦਿੱਕਤ ਆਈ ਲੇਕਿਨ ਅਸੀਂ ਫਿਰ ਵੀ ਮੈਂ ਕੋਈ ਤਾਂ ਨਹੀਂ ਲਾ ਬਲਾਸਟਿੰਗ ਕਿੰਨੀ ਕੋਈ ਨਹੀਂ ਸਰ ਜੀ ਮੈਂ ਕਹਿ ਦੱਸ ਸਕਦਾ ਜਿਹੜਾ ਬਲਾਸਟ ਹੁੰਦਾ ਵਾ ਕਿੰਨੀ ਆਵਾਜ਼ ਦੀ ਕੀ ਹੁੰਦਾ ਆਵਾਜ਼ ਸ਼ੁਰੂ ਹੋਦੀ ਜਿਵੇਂ ਸਲੰਡਰ ਫਟਦਾ ਇਸ ਤਰੀ ਹੁੰਦੀ ਆਵਾਜ਼ ਉਹਦੇ ਨਾਲ ਫਿਰ ਅੱਗੇ ਜਿਹੜਾ ਕੁਝ ਗੈਸ ਹੈ ਜਿਹੜੀ ਉਹਦੇ ਨਾਲ ਅੱਗੇ ਜਦਾ ਜ਼ਿਆਦਾ ਫੈਲਦੀ ਕਿੰਨਾ ਕੁ ਰੁਸ਼ਕ ਇਸ ਦਾ ਕਾਫੀ ਸ਼ਿਕਰ ਜੀ ਕੀ ਲੱਗਦਾ ਤੁਹਾਨੂੰ ਇਹ ਹੋ ਸਕਦਾ ਇਹ ਹਲੇ ਸਰ ਅਨਾਲਿਸਿਸ ਕਰਾਂਗੇ ਜੀ ਵੀ ਕੀ ਕਾਰਨ ਹੋ ਸਕਦਾ ਸ਼ਟਰ ਬੰਦ ਹੀ ਛੱਡ ਗਏ ਸਮਾਨ ਇਹਦਾ ਜਿਹੜਾ ਹਲੇ ਅਸੀਂ ਪੁੱਛਿਆ ਨਹੀਂ ਮਾਲਕਾ ਉਹ ਵੀ ਕਿੰਨਾ ਮਟੀਰੀਅਲ ਸੀਗਾ ਕੀ ਸੀਗਾ ਜੋ ਵੀ ਉਹ ਦੱਸਣ ਉਹ ਜਾਣਨ ਸਾਨੂੰ ਇਹ ਜਾਣੀ ਕੋਈ ਨਹੀਂ ਰਾ ਮਾਲੀ ਨਸਾਨ ਵਡੀਆਂ ਸਾਡੀਆਂ ਜੀ ਚਾਰ ਗੱਡੀਆਂ ਵਡੀਆਂ ਸੀਗੀਆਂ ਆ ਫਰਜ ਗੱਡੀਆਂ ਮਲਟੀਪਰਪਲ ਉਹ ਟਰਨਓਵਰ ਦੀ 4 4 5 5 ਵਾਰੀ ਹੋਈ ਉਹਨਾਂ ਜਿਹੜੇ ਉਹਨਾਂ ਗੱਡੀਆਂ ਨੇ ਕਿੰਨੇ ਲਾਏ 20 20 ਗੱਡੀਆਂ ਦਾ ਨਿਰਮਾਣ ਲਾਇਆ ਸਾਰਾ ਕੈਮੀਕਲ ਵਰਤਿਆ ਕਿਉਂਕਿ ਫੋਮ ਦੀ ਹੈ ਜੀ ਅੰਦਰ ਜਿਹੜਾ ਫੋਮ ਹੁੰਦਾ ਹੈ ਫ੍ਰੀਜਰ ਨੂੰ ਕਵਰ ਕੀਤਾ ਹੁੰਦਾ ਉਹਦੀ ਅੱਗੇ ਸੀਗੀ ਧੂਆਂ ਕਾਫੀ ਜ਼ਿਆਦਾ ਸੀ ਉਹਦੇ ਕਰਕੇ ਅਸੀਂ ਕੈਮੀਕਲ ਨੂੰ ਵਰਤਿਆ ਹਾਂ ਹਾਂ ਨਾਮ ਉਹਦੇ ਕੰਟਰੋਲੋਂ ਤੋਂ ਨੂੰ ਪਹੁੰਚਿਆ ਸੀਗਾ ਕਿ ਇਸ ਤਰ੍ਹਾਂ ਭੁੱਲਰ ਪਾਲਸ ਦੇ ਸਾਹਮਣੇ ਜਿਹੜੀ ਆ ਕੋਈ ਸ਼ਾਪ ਹੈ ਕੋਈ ਗਦਾਮ ਹੈ ਉਹਦੇ ਵਿੱਚ ਅੱਗ ਲੱਗੀ ਹੈ ਤੇ ਅਸੀਂ ਮੌਕੇ ਤੇ ਪਹੁੰਚੇ ਆ ਆ ਕੇ ਦੇਖਿਆ ਕਿ ਇਹ ਪਰਮਜੀਤ ਸਿੰਘ ਸਟਾਰ ਇਲੈਕਟ੍ਰੋਨਿਕ ਦਾ ਜਿਹੜਾ ਵਾ ਪੂਰੀ ਦੁਕਾਨ ਜਿਹੜੀ ਆ ਉਹ ਹੈ ਸਿੰਬਲ ਟਾਉਂ ਖਾਈਆਂ ਦੀ ਹੱਤੀ ਦੇ ਸਾਹਮਣੇ ਇਹਦਾ ਗਦਾਮ ਸੀ ਟੀਵੀ ਫ੍ਰਿਜ ਤੇ ਇਹਦੇ ਵਿੱਚ ਇੰਨੇ ਏਸੀ ਗੇਰਾ ਰੱਖੇ ਸੀ ਦੇ ਅੰਦਰ तकरीबन शॉर्ट सर्किट ਹੋਣ ਕਰਕੇ ਇਹਨਾਂ ਦੇ ਦੱਸਣ ਮੁਤਾਬਕ ਹੀ 11 ਨਿਕਲਦੇ ਦੇਖਿਆ শর্ਟ ਸਰਕਟ ਹੋਣ ਕਰਕੇ ਅੰਦਰ ਜਿਹੜੀ ਅੱਗ ਲੱਗੀ ਹੈ ਤੇ ਫਿਰ ਵੀ ਜਿਹੜਾ ਅੱਗ ਦੇ ਕਾਰਨਾਂ ਦਾ ਲਾਗੂ ਆਸ-ਪਾਸੇ ਤੋਂ ਸੀਸੀਟੀਵੀ ਕੈਮਰਾ ਜਿਹੜੇ ਚੈੱਕ ਕਰਕੇ ਉਹ ਪਤਾ ਲਾਇਆ ਜਾਏਗਾ ਕਿ ਕੋਈ ਉਹੋ ਜਿਹੀ ਕੋ ਗੱਲ ਹੋਏ ਕਾਰਵਾਈ ਜ਼ਰੂਰੀ ਕਿੰਨਾ ਗੇਸਾਂ ਲੱਗਦਾ ਸਾਨ ਇਹ ਬਿੱਲਾਂ ਦਾ ਉਹ ਦੇਖਣਾ ਪੈਣਾ ਜੀ ਇੱਦਾਂ ਹੁਣ ਰੇਟ ਦੇ ਹਿਸਾਬ ਨਾਲ ਸਾਨੂੰ ਨਹੀਂ ਪਤਾ ਹੈਗਾ ਪਰ ਕਾਫੀ ਨੁਕਸਾਨ ਹੋਇਆ ਕੋਈ ਜਾਨੀ ਨੁਕਸਾਨ ਨਹੀਂ ਬਾਕੀ ਸਭ ਠੀਕ ਹੈ ਜੀ ਸੇਫ ਹੈ ਅੱਗ ਜਿਹੜੀ ਆ ਉਹਦੇ ਕਾਬੂ ਪਾ ਲਿਆ ਗਿਆ ਤੇ ਅਸੀਂ ਜਿਹੜਾ ਫਾਇਰ ਬਰਗੇਡ ਦਾ ਵੀ ਧੰਨਵਾਦ ਕਰਦੇ ਜਿਹੜੇ ਮੌਕੇ ਤੇ ਪਹੁੰਚੇ ਦੋ ਗੱਡੀਆਂ ਫਾਇਰ ਬਰਗੇਡ ਦੀਆਂ ਆਈਆਂ ਕਾਫੀ ਉਹਨਾਂ ਮਸ਼ੱਕਤ ਕੀਤੀ ਹੈ ਤੇ ਅੱਗ ਨੂੰ ਜਿਹੜਾ ਉਹ ਬੁਝਾਇਆ ਹੈ ਮੈਂ ਆ